ਦੋਸਤੋ ਨਮਸਕਾਰ। ਅੱਜ ਪੰਜਾਬ ਰਾਈਸ ਮਿਲ ਐਸੋਸੀਏਸ਼ਨ ਤੇ ਪੰਜਾਬ ਰਾਈਸ ਇੰਡਸਟਰੀ ਦੇ ਮੋਹਤਬਰ ਬੰਦਿਆਂ ਨਾਲ ਅਹ, ਅਨੁਰਾਗ ਵਰਮਾ ਜੀ, ਪ੍ਰਿੰਸੀਪਲ ਸੈਕਟਰੀ ਸੀਐਮ ਔਰ ਸੈਕਟਰੀ ਫੂਡ ਤੇ ਐਮਡੀ ਸਾਹਿਬਾਨ, ਡਾਇਰੈਕਟਰ ਫੂਡ ਸਾਹਿਬਾਨ, ਉਹਨਾਂ ਨਾਲ ਮੀਟਿੰਗ ਚੱਲੀ ਚਾਰ ਘੰਟੇ ਔਰ ਅਸੀਂ ਕੁਝ ਡਿਮਾਂਡਾਂ ਤੁਹਾਨੂੰ ਪਰਸੋਂ ਪਟਿਆਲੇ ਦੀ ਮੀਟਿੰਗ ਦੇ ਵਿੱਚ ਵੀ ਦੱਸੀਆਂ ਸੀ ਵੀ ਇਹ ਮੀਟਿੰਗ ਦੀ ਅਸੀਂ ਸਾਡੀਆਂ ਸਟੇਟ ਦੀਆਂ ਡਿਮਾਂਡਾਂ ਤੇ ਸਪੇਸ ਦੀ ਡਿਮਾਂਡ ਹੈ। ਸਰਕਾਰ ਹਾਲੇ ਤੱਕ ਸਰਕਾਰ ਨੇ ਸਾਡੀਆਂ ਡਿਮਾਂਡਾਂ ਸੁਣੀਆਂ, ਜਿਹਦੇ ਵਿੱਚ ਤੁਹਾਨੂੰ ਸੈਣੀ ਸਾਹਿਬ ਦੱਸਣਗੇ ਤੇ ਸਤਪਾਲ ਜੀ ਦੱਸਣਗੇ ਵੀ ਡਿਮਾਂਡਾਂ ਸਾਡੀਆਂ ਕੀ ਕੀ ਸੀ, ਉਹਨਾਂ ਦੇ ਅਸੀਂ ਅਹ, ਕੋਲ ਰੱਖੀਆਂ ਤੇ ਉਹ ਸੈਣੀ ਸਾਹਿਬ ਦੱਸਣਗੇ।
ਸਭ ਤੋਂ ਪਹਿਲਾਂ ਤਾਂ ਜਿਹੜਾ ਮੇਨ ਮੁੱਦਾ ਸੀ ਕਿ ਸਾਡੇ ਪੰਜ ਸੌ ਸਟੈਗ ਐਫ ਆਰ ਕੇ ਦੇ ਪਏ ਹੋਏ ਸੀ, ਉਹਦਾ ਕੋਰਟ ਦੇ ਵਿੱਚ ਜਿਹੜਾ ਹੈਗਾ ਚੱਲ ਰਿਹਾ ਕੇਸ, ਉਹਦੇ ਬਾਰੇ ਜਿਹੜੇ ਬੰਦਿਆਂ ਦੇ ਚੱਕੇ ਰਿਜੈਕਸ਼ਨ 'ਚ ਪਏ ਨੇ, ਇੱਕ ਤਾਂ ਉਹਨਾਂ ਨੂੰ ਅਲਾਟਮੈਂਟ ਦੇ ਵਿੱਚ ਨਹੀਂ ਰੋਕਿਆ ਜਾਊਗਾ। ਇਹ ਬਹੁਤ ਵੱਡਾ ਮੁੱਦਾ ਮੁੱਦਾ ਸੀ ਔਰ ਇਹ ਕੋਰਟ ਦੇ ਵਿੱਚ ਵੀ ਸਟੇਟ ਗਵਰਨਮੈਂਟ ਨੇ ਹਾਂ ਸਟੇਟ ਗਵਰਨਮੈਂਟ ਨੇ ਵੀ ਕਿਹਾ ਕਿ ਅਸੀਂ ਸੈਂਟਰ ਸਰਕਾਰ ਨੂੰ ਲਿਖ ਕੇ ਦੇਵਾਂਗੇ, ਜੀਐਮਐਫਸੀ ਤੋਂ ਵੀ ਕਿਹਾ ਵੀ ਹਾਂ ਜੁਆਇੰਟ ਸੈਂਪਲਿੰਗ ਨਹੀਂ ਹੋਈ, ਇਹ ਉੱਥੇ ਲਿਖ ਕੇ ਦੇਣਗੇ।
ਨਾਲ ਰੱਖਿਆ ਜਾਵੇ
ਦੂਜੀ ਗੱਲ, ਸਾਡੀ ਗਿਆਰਾਂ ਲੱਖ ਜਿਹੜੀ ਸਿਕਿਉਰਿਟੀ ਸੀ ਉਹ ਉਹਨਾਂ ਨੇ ਵਾਪਸ ਕਰਨੀ ਹੈ ਆਪਣੀ ਮਹੀਨੇ ਵੀਹ ਦਿਨ ਦੇ ਵਿੱਚ ਵਿੱਚ।
ਡਿਮਾਂਡ ਕੀਤੀ ਹੈ।
ਡਿਮਾਂਡ ਕੀਤੀ ਅਸੀਂ, ਵਾਪਸ ਕਰਨ ਵਾਸਤੇ ਡਿਮਾਂਡ ਕੀਤੀ ਹੈ।
ਸੀਐਮਆਰ ਸਿਕਿਉਰਿਟੀ ਜਿਹੜੀ ਲੱਗਦੀ ਸੀ, ਜਿਹੜੀ ਆ ਏਜੰਸੀਆਂ ਨੂੰ ਦਿੰਦੇ ਸੀ, ਅਸੀਂ ਅਸੀਂ ਆਖਿਆ ਵੀ ਹੁਣ ਕਾਹਦੀ ਤੁਸੀਂ ਸਾਡੇ ਤੋਂ ਰੱਖਦੇ ਹੋ? ਇੱਕ ਤਾਂ ਸਾਡੀ ਆਹ ਮੰਗ ਮੰਨੀ ਜਾਵੇ ਸੀਐਮਆਰ ਸਿਕਿਉਰਿਟੀ, ਇੱਕ ਜੋ ਸਾਡਾ ਅਹ, ਅਹ, ਹੋਰ ਬਕਾਇਆ ਰਹਿੰਦਾ ਲੇਵੀ ਸਿਕਿਉਰਿਟੀ ਦਾ ਤੇ ਉਹ ਦਿੱਤਾ ਜਾਵੇ। ਇਹ ਤੋਂ ਇਲਾਵਾ ਅਸੀਂ ਇੱਕ ਬੀਆਰਐਲ ਜਿਹੜੇ ਸਟੈਕ ਹੋਈ ਸੀ ਛੇ ਸੌ ਚੱਕਾ, ਉਹਨਾਂ ਮਿਲਰਾਂ ਨੂੰ ਕੰਸੀਡਰ ਕਰਕੇ ਉਹਨਾਂ ਦੀ ਅਲਾਟਮੈਂਟ ਕੀਤੀ ਜਾਵੇ। ਬਹੁਤ ਐਸੇ ਮਸਲੇ ਸੀ, ਲੇਕਿਨ ਉਹਨਾਂ ਨੇ ਪੋਸਟਪੋਨ ਕਰਦਿਆਂ ਸੀਐਮ ਸਾਹਿਬ ਕੋਲ ਰੱਖੇ ਹੈ ਤੇ ਅਗਾਂਹ ਸਾਨੂੰ ਮੀਟਿੰਗ ਦਾ ਟਾਈਮ ਦੇਣਗੇ। ਹਾਲੇ ਸਥਿਤੀ ਪੰਜਾਬ ਦੀ ਰਾਈਸ ਮਿਲਰਾਂ ਦੀ ਉੱਥੇ ਦੀ ਉੱਥੇ ਹੀ ਹੈ। ਬਾਕੀ ਫੈਸਲਾ ਹੋਣ ਤੇ ਤੁਹਾਡੇ ਨਾਲ ਰੂਬਰੂ ਹੋਵਾਂਗੇ ਜੇ ਸਾਡੀਆਂ ਡਿਮਾਂਡਾਂ ਮੰਨੀਆਂ ਗਈਆਂ ਤਾਂ। ਸੈਣੀ ਸਾਹਿਬ, ਆਪਾਂ ਅਗਲੀ ਰਣਨੀਤੀ ਬਾਰੇ।
ਤੇ ਮੈਂ ਮੈਂ ਕਿਉਂਕਿ ਅਸੀਂ ਨੇ ਪਾਲਿਸੀ ਜਿਹੜੀ ਸਟੇਟ ਗਵਰਨਮੈਂਟ ਦੀ ਹੈ, ਉਹਦੇ 'ਚ ਜਿਹੜੀ ਮਤਲਬ ਇੰਸਪੈਕਟਰੀ ਰਾਜ ਸੀਗਾ, ਜਿਵੇਂ ਆਪਣੀ ਅਲਾਟਮੈਂਟ ਹੋਣ ਤੋਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਇਹਨੂੰ ਖਤਮ ਕਰੋ, ਵੀ ਚੈਕਿੰਗ ਨਹੀਂ ਕਰਨੀ। ਤੇ ਦੂਜੀ ਗੱਲ ਅਸੀਂ ਇਹ ਕਿਹਾ ਕਿ ਜਿਹੜੇ ਫਿਜ਼ੀਕਲ ਵੈਰੀਫਿਕੇਸ਼ਨ ਕਰਨ ਦੇ ਜਿਹੜਾ ਸਿਸਟਮ ਹੈ ਉਹਨੂੰ ਠੀਕ ਕਰਿਆ ਜਾਵੇ। ਸੋ ਐਸੇ ਤਰ੍ਹਾਂ ਬੈਂਕ ਗਰੰਟੀ ਨੂੰ ਕਿਹਾ ਵੀ ਖਤਮ ਕਰੋ। ਸੋ ਓਟੀਐਸ ਵਾਸਤੇ ਵੀ ਅਸੀਂ ਕਿਹਾ ਇਹਨਾਂ ਨੂੰ ਕਰੋ। ਸੋ ਮਾਰਕੀਟ ਫੀਸ ਦੇ ਉੱਤੇ ਕਿਹਾ ਵੀ ਹਰਿਆਣੇ 'ਚ ਮਾਰਕੀਟ ਫੀਸ ਨਹੀਂ ਹੈ ਤੇ ਰਾਈਸ ਦੇ ਉੱਤੇ ਤੇ ਬਾਹਰੋਂ ਆਉਂਦਾ, ਸੋ ਇਸ ਕਰਕੇ ਉਹਦੇ ਉੱਤੇ ਵੀ ਇਹਨਾਂ ਨੇ ਕਿਹਾ ਵੀ ਅਸੀਂ, ਕਿਉਂਕਿ ਅਲਟੀਮੇਟਲੀ ਇਹਦੀ ਫਾਈਨਲ ਅਥਾਰਟੀ ਹੈਗੀ ਆ ਉਹ ਸੀਐਮ ਸਾਹਿਬ ਹੈਗੇ ਆ। ਸੋ ਉਹਨਾਂ ਨੇ ਜਲਦ ਹੀ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਕਰਾਉਣੀ ਹੈ, ਬੜੀ ਪੇਸ਼ੈਂਸਲੀ ਸਾਨੂੰ ਸੁਣਿਆ ਗਿਆ। ਬਾਕੀ ਇੱਕ ਗੱਲ ਇਹ ਜਿਹੜਾ ਪਾਲਿਸੀ ਦੇ ਵਿੱਚ ਪਾਇਆ ਜਾਂਦਾ ਸੀ ਕਿ ਵੀ ਕੋਈ ਬੰਦਾ ਘੱਟ ਕੰਮ ਕਰੂ ਉਹਨੂੰ ਬਲੈਕ ਲਿਸਟ ਕਰਦੇ ਆ, ਕੋਈ ਨਹੀਂ ਕੀਤਾ ਜਾਊਗਾ। ਜਿਹੜਾ ਜੋ ਅਸੀਂ ਮੰਗਾਂ ਮੰਨ ਨਹੀਂ ਉਹਨਾਂ ਨੂੰ ਕਿਹਾ, ਇਹ ਸਾਰੀਆਂ ਚੀਜ਼ਾਂ ਲਿਖ ਕੇ ਦਿੱਤੀਆਂ ਨੇ ਵੀ ਪਾਲਿਸੀ ਉਹ ਬਣਾਓ ਜਿਹਦੇ ਨਾਲ ਸਾਡੇ ਤੇ ਕੋਈ ਫਾਈਨੈਂਸ਼ੀਅਲ ਬਰਡਨ ਨਾ ਆਵੇ। ਸੋ ਇਹਨਾਂ ਇਸ ਤੋਂ ਬਾਅਦ ਸਪੇਸ ਦਾ ਮੁੱਦਾ ਜਿਹੜਾ ਕਿਹਾ ਉਹਨਾਂ ਨੂੰ ਅਸੀਂ ਗਿਆਰਾਂ ਲੱਖ ਟਨ, ਜਿਹੜੀ ਕਿ ਸਾਨੂੰ ਹਾਲੇ ਕੋਈ ਇਸ ਗੱਲ ਦੀ ਗਾਰੰਟੀ ਨਹੀਂ ਹੈ, ਉਹ ਅਸੀਂ ਉਹਨਾਂ ਨੂੰ ਕਿਹਾ ਵੀ ਸੀਐਮ ਸਾਹਿਬ ਦੇ ਕੋਲ ਜਾ ਕੇ ਸੀਐਮ ਸਾਹਿਬ ਦਿੱਲੀ ਗੱਲ ਕਰਨਗੇ। ਸੋ ਉਹ ਜਲਦ ਹੀ ਜੇ ਸਾਨੂੰ ਸੀਐਮ ਸਾਹਿਬ ਬੁਲਾਉਣਗੇ। ਸੋ ਪੋਜੀਸ਼ਨ ਇਹ ਹੈ ਕਿ ਸ- ਮਤਲਬ ਸਾਨੂੰ ਚੀਫ ਸੈਕਟਰੀ ਸਾਹਿਬ ਨੇ ਔਰ ਸਾਰੇ ਅਫਸਰ ਸਾਹਿਬਾਨਾਂ ਨੇ ਜਿਹੜੇ ਨਾਲ ਨਾਲ ਸੀਗੇ, ਉਹਨਾਂ ਦੇ ਵੀਕੇ ਸਿੰਘ ਜੀ ਤੇ ਸਾਰੇ ਮਤਲਬ ਸੈਕਟਰੀ ਫੂਡ, ਡਾਇਰੈਕਟਰ ਫੂਡ, ਸਾਰੇ ਐਮਡੀਜ਼, ਬੜੇ ਮੇਰੇ ਖਿਆਲ ਮੇਰੀ ਹਿਸਟਰੀ ਦੇ ਵਿੱਚ ਪਹਿਲੀ ਮੀਟਿੰਗ ਹੈ ਇੰਨੀ ਪੇਸ਼ੈਂਸਲੀ ਸੁਣਿਆ ਗਿਆ। ਸੁਣਿਆ ਇਸ ਕਰਕੇ ਗਿਆ, ਜਿਹੜੀ ਤੁਹਾਡੀ ਇੱਕ ਯੂਨਿਟੀ ਸੀ, ਅੱਜ ਸੁਣਿਆ ਗਿਆ। ਉਹਨਾਂ ਨੇ ਕਿਹਾ ਵੀ ਸੀਐਮ ਸਾਹਿਬ ਨਾਲ ਡਿਸਕਸ ਕਰਕੇ ਤੁ- ਤੁਹਾਡੀ ਦੋ ਚਾਰ ਦਿਨ ਦੇ ਵਿੱਚ ਮੀਟਿੰਗ ਕਰਾਉਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਅਗਲੀ ਕਾਰਵਾਈ ਕਰਾਂਗੇ। Thank you very.
ਸਤਪਾਲ ਜੀ, ਵਾਈਸ ਪ੍ਰਧਾਨ, ਪੰਜਾਬ ਰਾਈਸ ਮਿਲਰ ਐਸੋਸੀਏਸ਼ਨ।
ਕਣਕ ਜਿਹੜੀ ਸਾਰੀ।
ਇਸ ਤਰ੍ਹਾਂ ਦੋਸਤੋ ਵੀ ਡਿਮਾਂਡਸ ਬਹੁਤ ਵਧੀਆ ਤਰੀਕੇ ਨਾਲ ਸਾਡੇ ਦੋਵੇਂ ਪ੍ਰਧਾਨਾਂ ਨੇ ਰੱਖੀਆਂ। ਬਾਲੀ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਜਿਹੜੇ ਸਾਡੇ ਤੇ ਬਹੁਤ ਪੁਰਾਣੀਆਂ ਲਾਗਾਂ ਲੱਗੀਆਂ ਹੋਈਆਂ ਸੀਗੀਆਂ, ਉਹ ਇਹਨਾਂ ਨੇ ਧੋਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਸੁਣੀਆਂ ਵੀ ਹੈ। ਤਾਂ ਚਾਰ ਪੰਜ ਦਿਨ ਦਾ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਹੈ। ਚਾਰ ਪੰਜ ਦਿਨ ਦੇ ਵਿੱਚੋਂ ਸੀਐਮ ਸਾਹਿਬ ਨਾਲ ਗੱਲ ਕਰਕੇ ਜਿਹੜੀ ਜਿਹੜੀ ਡਿਮਾਂਡ ਸਾਡੀ ਉਹ ਮੰਨ ਸਕਦੇ ਹੋਏ, ਉਹ ਡਿਮਾਂਡ ਸਾਡੀ ਮੰਨਣਗੇ। ਪਰ ਦੋਸਤੋ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ ਵੀ ਸਪੇਸ ਦਾ ਮੁੱਦਾ ਹਾਲੇ ਉੱਥੇ ਹੀ ਖੜਾ ਹੈ। ਸਪੇਸ ਦਾ ਸਿਰਫ ਜੀਐਮਐਫਸੀਆਈ ਕਹਿੰਦਾ ਜ਼ਰੂਰ ਹੈ ਵੀ ਮੈਂ ਇੰਨੀ ਕਰ ਦੂੰਗਾ, ਇਹ ਇਹਨੇ ਦਿੱਲੀ ਵੀ ਕਿਹਾ ਸੀਗਾ, ਪਰ ਮੈਨੂੰ ਅੱਜ ਵੀ ਲੱਗਦਾ, ਮੈਂ ਮੀਟਿੰਗ 'ਚ ਵੀ ਖੜੇ ਹੋ ਕੇ ਕਿਹਾ ਵੀ ਤੁਸੀਂ ਇੰਨੀ ਸਪੇਸ ਨਹੀਂ ਬਣਾ ਸਕੋਗੇ। ਦੋਸਤੋ, ਸਪੇਸ ਦੀ ਹਾਲੇ ਕੋਈ ਗਰੰਟੀ ਨਹੀਂ ਹੈ। ਜੇ ਸਾਡੀਆਂ ਇਹ ਚੀਜ਼ਾਂ ਵੀ ਹੋ ਜਾਂਦੀਆਂ ਤਾਂ ਵੀ ਸਾਨੂੰ ਪੰਜਾਹ ਪਰਸੈਂਟ ਜਿਹੜਾ ਰਿਲੀਫ ਮਿਲ ਜਾਏਗਾ, ਜਿਹੜੀਆਂ ਅੱਜ ਬਿੰਟਾ ਜੀ ਦੇ ਸੈਣੀ ਸਾਹਿਬ ਨੇ ਉਹਨਾਂ ਦੇ ਅੱਗੇ ਰੱਖੀ ਤੇ ਉਹਨਾਂ ਨੇ ਸੁਣੀਆਂ ਬਹੁਤ ਧਿਆਨ ਨਾਲ। ਇਸ ਕਰਕੇ ਪੰਜ ਚਾਰ ਦਿਨ ਦੀ ਵੇਟ ਕਰੋ।
ਬਾਲੀ
ਪੰਜ ਚਾਰ ਦਿਨ ਬਾਅਦ ਜਦੋਂ ਸੀਐਮ ਸਾਹਿਬ ਨਾਲ ਮੀਟਿੰਗ ਹੋਏਗੀ ਇਹਨਾਂ ਦੀ, ਸੀਐਮ ਸਾਹਿਬ ਇਹਨਾਂ ਨੂੰ ਦਿੱਲੀ ਲੈ ਕੇ ਜਾਣਗੇ, ਫਿਰ ਕੋਈ ਸਪੇਸ ਦਾ ਮੁੱਦਾ ਹੋਏਗਾ, ਫਿਰ ਅਗਲੀ ਰਣਨੀਤੀ ਅਸੀਂ ਤੁਹਾਨੂੰ ਦੱਸਾਂਗੇ।
ਬਾਲੀ ਜੀ, ਬੋਲੋ।
ਦੋਸਤੋ, ਜਿਹੜਾ ਮੁੱਖ ਮੁੱਦਾ ਆਪਣਾ ਸਪੇਸ ਦਾ ਹੈ, ਅਸੀਂ ਅੱਜ ਪੰਜਾਬ ਸਰਕਾਰ ਦੇ ਨਿਗਾਹ ਦੇ ਵਿੱਚ ਇਹ ਗੱਲ ਕਰਾਈ ਹੈ ਕਿ ਇਹਨਾਂ ਨੇ ਓਪਨ ਸੇਲ ਦੇ ਵਿੱਚ ਵੀ ਪੈੜੀ ਵੇਚਤੀ ਸੀ ਤੇ ਸਾਨੂੰ ਪੰਦਰਾਂ ਸਾਲ ਕੇਸ ਲੜਨਾ ਪਿਆ ਸੁਪਰੀਮ ਕੋਰਟ ਤੱਕ। ਨੱਬੇ ਲੱਖ ਟਨ ਐਸਆਰਐਮ ਜੀਐਮ ਪੰਜਾਬ ਨੇ ਵਿਸ਼ਵਾਸ ਦਿਵਾਇਆ ਸਟੇਟ ਨੂੰ, ਲੇਕਿਨ ਐਸੋਸੀਏਸ਼ਨ ਨੂੰ ਇਸ ਗੱਲ ਤੇ ਯਕੀਨ ਨਹੀਂ ਆਇਆ। ਅਸੀਂ ਉਹਨਾਂ ਨੂੰ ਕਿਹਾ ਕਿ ਦਿੱਲੀ ਵਿਖੇ ਜਾ ਕੇ ਇੱਕ ਅੰਡਰਟੇਕਿੰਗ ਸੈਂਟਰ ਗਵਰਨਮੈਂਟ ਤੋਂ ਪੰਜਾਬ ਗਵਰਨਮੈਂਟ ਨੂੰ ਲਈ ਜਾਵੇ ਕਿ ਇੰਨੀ ਸਪੇਸ ਦੇਣੀ ਹੈ। ਅੱਜ ਮਿਲਰਾਂ ਦੇ ਵਿੱਚ ਮੁੱਖ ਤੌਰ ਤੇ ਜਿਹੜਾ ਡਰ ਹੈ, ਉਹ ਸਪੇਸ ਦਾ ਡਰ ਹੈ। ਜੇ ਸਪੇਸ ਜਿੰਨੀ ਮਿਲੂਗੀ, ਓਨੇ ਸਾਡੇ ਲੋਕ ਕੰਮ ਕਰ ਲੈਣਗੇ। ਇਹ ਆਪਸ਼ਨ ਲੈਟਰ ਦੀ ਵੀ ਦੇਤੀ ਹੈ। ਇਹਨੂੰ ਅਸੀਂ ਲੀਗਲ ਤੌਰ ਤੇ ਇੰਡੀਆ ਲੈਵਲ ਤੇ ਸੀਐਮ ਸਾਹਿਬ ਨੂੰ ਨਾਲ ਲਿਜਾ ਕੇ, ਆਪਣੀਆਂ ਐਸੋਸੀਏਸ਼ਨਾਂ ਨੂੰ ਦੋਨਾਂ ਨੂੰ ਨਾਲ ਲਿਜਾ ਕੇ ਉੱਥੇ ਇੱਕ ਲੈਵਲ ਤੇ ਅੰਡਰਟੇਕਿੰਗ ਲੈਣੀ ਚਾਹੁੰਦੇ ਆ। ਜਿੰਨੀ ਭਾਰਤ ਸਰਕਾਰ ਅੰਡਰਟੇਕਿੰਗ ਦੇ ਦੂਗੀ, ਉਨੀ ਆਪਾਂ ਵਿਚਾਰ ਕਰਕੇ ਦੋਸਤੋ ਕੰਮ ਕਰ ਲਾਂਗੇ। ਧੰਨਵਾਦ।
ਚਲੋ ਕੋਈ ਨਹੀਂ।
ਬਸ।